ਜਾਣਕਾਰੀ ਦਿਓ।
ਮੇਰੇ ਕੋਲ ਸੋਲਾਂ ਤਰੀਕ ਨੂੰ ਆਇਆ ਸੀ ਜੀ, ਕਹਿੰਦਾ ਸਕੈਨਰ ਲਾਉਣਾ ਗੂਗਲ ਪੇ ਦਾ। ਮੈਂ ਕਿਹਾ ਹਾਂਜੀ ਲਾਉਣਾ ਜੀ। ਸੋਲਾਂ ਤਰੀਕ ਨੂੰ ਮੇਰੇ ਕੋਲ ਆਰਡਰ ਲੈ ਕੇ ਚਲਾ ਗਿਆ ਸਕੈਨਰ ਦਾ। ਮੇਰਾ ਮੋਬਾਇਲ ਲੈ ਗਿਆ ਚੱਕ ਕੇ, ਮੋਬਾਇਲ ਲੈ ਕੇ ਚੱਕ ਕੇ ਫਿਰ ਮੈਂ ਇਹਨੂੰ ਫੋਨ ਕਰਦਾ ਰਿਹਾ, ਇਹਨੇ ਫੋਨ ਨਹੀਂ ਚੱਕਿਆ ਮੇਰਾ। ਮੈਂ ਫਿਰ ਆਪਣਾ ਬਲੋ ਅਕਾਊਂਟ ਬਲੋਕ ਕਰਿਆ। ਉਸ ਟਾਈਮ ਤੱਕ ਇਹ ਮੇਰੇ ਅਠਵੰਜਾ ਹਜ਼ਾਰ ਛੇ ਸੌ ਰੁਪਏ ਬੈਂਕ 'ਚੋਂ ਕਢਵਾ ਚੁੱਕਿਆ ਸੀਗਾ।
ਕੋਈ ਦੱਸਿਆ, ਕੋਈ ਨਾਮ ਵਗੈਰਾ ਦੱਸਿਆ?
ਆ ਕੇ ਬਾਅਦ ਇਹਨੇ ਵਿੱਚ ਮੈਨੂੰ ਕਿਹਾ ਸਕੈਨਰ ਲਾਉਣ ਆਇਆ ਜੀ, ਮੈਂ ਕਹਿੰਦਾ ਗੂਗਲ ਪੇ ਦਾ, ਅਤੇ ਮੈਨੂੰ ਇਹਨੇ ਬੈਗ ਬੂਗ 'ਚੋਂ ਸਮਾਨ ਕੱਢ ਕੇ ਦਿਖਾਇਆ ਅਤੇ ਫਿਰ ਅੰਦਰ ਆ ਕੇ ਇਹਨੇ ਮੈਨੂੰ ਅਕਾਊਂਟ ਨੰਬਰ ਵਗੈਰਾ ਪੁੱਛਿਆ ਜੀ ਮੇਰਾ। ਫਿਰ ਇਹਨੇ ਮੇਰੇ ਤੋਂ ਇੱਕ ਰੁਪਇਆ ਸੈਂਡ ਕਰਾਇਆ ਜੀ। ਬਾਅਦ 'ਚ ਮੇਰਾ ਫੋਨ ਇਹ ਕੁਲਚੇ ਵਾਲੇ ਨੂੰ ਦੇ ਗਿਆ ਬਾਈਪਾਸ 'ਤੇ ਜੀ, ਕਹਿੰਦਾ ਮੇਰੇ ਕੋਲ ਗਲਤੀ ਨਾਲ ਰਹਿ ਗਿਆ ਸੀਗਾ ਜੀ। ਮੇਰੇ ਅਕਾਊਂਟ 'ਚ ਵੀਰ ਜੀ ਮੈਨੂੰ ਪਤਾ ਲੱਗਿਆ ਜਿਸ ਟਾਈਮ ਮੈਂ ਅਕਾਊਂਟ ਚੈੱਕ ਕਰਾਇਆ ਸੀ ਸਵੇਰੇ ਜਾ ਕੇ, ਉਸ ਸਮੇਂ ਉਹਨਾਂ ਨੇ ਕਿਹਾ ਇੱਕ ਦਸ ਹਜ਼ਾਰ ਦੀ ਐਂਟਰੀ ਖਤਮ ਕਰ ਗਈ ਹੋਈ ਹੈ, ਇੱਕ ਨੌ ਹਜ਼ਾਰ ਦੀ। ਇਹਨੂੰ ਫੜਨਾ ਚਾਹੀਦਾ ਜੀ ਜਲਦ ਤੋਂ ਜਲਦ, ਕਿਉਂਕਿ ਇਹ ਬਹੁਤ ਤਿੰਨ ਦੋ ਤਿੰਨ ਜਗ੍ਹਾ 'ਤੇ ਹੋਰ ਵੀ ਇਹਨੇ ਕਰਿਆ।
ਇਹਨੇ ਸ਼ਿਵਮ ਅਤੇ ਸ਼ਾਮਲਾਲ ਦੋਵੇਂ ਰਾਜਪੁਰਾ ਦੇ ਵਿੱਚ ਦੁਕਾਨ ਚਲਾਉਂਦੇ ਨੇ। ਸ਼ਾਮਲਾਲ ਟੀ ਸਟਾਲ ਚਲਾਉਂਦੇ ਨੇ ਤੇ ਸ਼ਿਵਮ ਪੰਕਜ ਕਰਿਆਨਾ ਸਟੋਰ ਚਲਾਉਂਦੇ ਨੇ। ਦੋਵਾਂ ਨਾਲ ਠੱਗੀ ਹੋਈ ਹੈ। ਪੀੜਤਾਂ ਮੁਤਾਬਿਕ ਉਹਨਾਂ ਦੀ ਦੁਕਾਨ ਤੇ ਇੱਕ ਸ਼ਖਸ ਆਇਆ, ਜੋ ਸੀਸੀਟੀਵੀ ਤਸਵੀਰਾਂ 'ਚ ਨਜ਼ਰ ਵੀ ਆ ਰਿਹਾ ਹੈ। ਇਲਜ਼ਾਮ ਨੇ ਕਿ ਇਸਨੇ ਖੁਦ ਨੂੰ ਗੂਗਲ ਪੇ ਕੰਪਨੀ ਦਾ ਮੁਲਾਜ਼ਮ ਦੱਸਿਆ, ਫਿਰ ਸਕੈਨਰ ਇੰਸਟਾਲ ਕਰਨ ਬਹਾਨੇ ਧੋਖੇ ਨਾਲ ਕੁਝ ਦੇਰ ਲਈ ਦੋਵਾਂ ਦਾ ਮੋਬਾਈਲ ਲੈ ਗਿਆ। ਹਾਲਾਂਕਿ ਕੁਝ ਦੇਰ ਬਾਅਦ ਮੋਬਾਈਲ ਵਾਪਸ ਵੀ ਆ ਗਿਆ, ਪਰ ਜਦੋਂ ਤੱਕ ਦੁਕਾਨਦਾਰ ਸਮਝ ਪਾਉਂਦੇ ਕਿ ਉਹਨਾਂ ਨਾਲ ਕੀ ਹੋਇਆ ਸੀ, ਉਦੋਂ ਤੱਕ ਠੱਗੀ ਹੋ ਚੁੱਕੀ ਸੀ। ਸ਼ਾਮ ਲਾਲ ਨਾਲ ਅਠਵੰਜਾ ਹਜ਼ਾਰ ਛੇ ਸੌ ਰੁਪਏ ਦੀ ਠੱਗੀ ਹੋਈ ਹੈ।
ਕਹਿੰਦਾ ਦੁਪਹਿਰ ਦੇ ਟਾਈਮ ਇਹਨੇ ਮੈਨੂੰ ਗੂਗਲ ਪੇ ਸਕੈਨਰ ਲਾਉਣ ਵਾਸਤੇ ਇਹਨੇ ਮੈਨੂੰ ਕਿਹਾ ਜੀ, ਅਤੇ ਇਹਨੇ ਮੈਨੂੰ ਅਕਾਊਂਟ ਨੰਬਰ ਭਰਨ ਵਾਸਤੇ ਕਿਹਾ ਸੀਗਾ, ਮੈਂ ਭਰਤਾ ਜੀ ਫੋਨ 'ਚ। ਇਹਨੇ ਫਿਰ ਮੈਨੂੰ ਇੱਕ ਰੁਪਇਆ ਸੈਂਡ ਕਰਾਇਆ ਕਿਸੇ ਤੋਂ, ਜਿਵੇਂ ਆਪਣੇ ਬੰਦੇ ਨੂੰ, ਅਤੇ ਇਹਨੇ ਮੇਰਾ ਨੰਬਰ ਦੇਖ ਲਿਆ ਜੀ। ਇਹ ਸ਼ਾਮ ਨੂੰ ਫਿਰ ਆਇਆ ਮੇਰੇ ਕੋਲ, ਇਹਨੇ ਮੇਰੇ ਬੋਰਡ ਦੀ ਫੋਟੋ ਖਿੱਚਣ ਵਾਸਤੇ ਮੇਰੇ ਤੋਂ ਫੋਨ ਮੰਗਿਆ ਅਤੇ ਮੋਟਰਸਾਈਕਲ 'ਤੇ ਕਿੱਕ ਮਾਰ ਕੇ ਵੀਰ ਜੀ ਲੰਘ ਗਿਆ ਜੀ। ਬਾਅਦ 'ਚ ਮੇਰਾ ਫੋਨ ਇਹ ਕੁਲਚੇ ਵਾਲੇ ਨੂੰ ਦੇ ਗਿਆ ਬਾਈਪਾਸ 'ਤੇ ਜੀ, ਕਹਿੰਦਾ ਮੇਰੇ ਕੋਲ ਗਲਤੀ ਨਾਲ ਰਹਿ ਗਿਆ ਸੀਗਾ ਜੀ। ਮੇਰੇ ਫੋਨ 'ਤੇ ਹੀ ਮੈਨੂੰ ਫੋਨ ਕਰਿਆ ਇਹਨੇ, ਮੇਰੇ ਭਾਈ ਦੇ ਨੰਬਰ 'ਤੇ।
ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਤੁਹਾਡੇ ਅਕਾਊਂਟ 'ਚ ਪੈਸੇ ਨਿਕਲੇ ਨੇ?
ਮੇਰੇ ਅਕਾਊਂਟ 'ਚ ਵੀਰ ਜੀ ਮੈਨੂੰ ਪਤਾ ਲੱਗਿਆ ਜਿਸ ਟਾਈਮ ਮੈਂ ਅਕਾਊਂਟ ਚੈੱਕ ਕਰਾਇਆ ਸੀ ਸਵੇਰੇ ਜਾ ਕੇ, ਉਸ ਸਮੇਂ ਉਹਨਾਂ ਨੇ ਕਿਹਾ ਇੱਕ ਦਸ ਹਜ਼ਾਰ ਦੀ ਐਂਟਰੀ ਖਤਮ ਕਰ ਗਈ ਹੋਈ ਹੈ, ਇੱਕ ਨੌ ਹਜ਼ਾਰ ਦੀ।
ਤੇ ਕੁਝ ਪਤਾ ਕਿੱਥੋਂ ਆਇਆ ਸੀਗਾ, ਕਿਵੇਂ ਸੀਗਾ, ਕੋਈ ਨਾਮ?
ਇਹ ਤਾਂ ਵੀਰ ਜੀ ਪਤਾ ਨਹੀਂ, ਇਹ ਆਇਆ ਦੁਪਹਿਰ ਦੇ ਟਾਈਮ ਸੀਗਾ ਜੀ ਅਤੇ ਬਾਈਕ 'ਤੇ ਸੀਗਾ ਜੀ, ਸਪਲੈਂਡਰ ਬਾਈਕ ਹੈ ਇਸ ਕੋਲ, ਪੀ ਵੀ ਗਿਆਰਾਂ ਬੀ ਬੀ ਆਰ ਹੈ, ਪਤਾ ਨਹੀਂ ਬੀ ਜ਼ੈਡ ਹੈ, ਬਿਆਸੀ ਦਸ ਮੋਟਰਸਾਈਕਲ ਨੰਬਰ ਹੈ ਇਹਦਾ।
ਕਿਸ ਚੀਜ਼ ਤੇ ਆਏ ਸੀ?
ਹਾਂ, ਆ ਕੇ ਬਾਈ ਇਹਨੇ ਵਿੱਚ ਮੈਨੂੰ ਕਿਹਾ ਸਕੈਨਰ ਲਾਉਣ ਆਇਆ ਜੀ, ਮੈਂ ਕਹਿੰਦਾ ਗੂਗਲ ਪੇ ਦਾ, ਅਤੇ ਮੈਨੂੰ ਇਹਨੇ ਬੈਗ ਬੂਗ 'ਚੋਂ ਸਮਾਨ ਕੱਢ ਕੇ ਦਿਖਾਇਆ ਅਤੇ ਫਿਰ ਅੰਦਰ ਆ ਕੇ ਇਹਨੇ ਮੈਨੂੰ ਅਕਾਊਂਟ ਨੰਬਰ ਵਗੈਰਾ ਪੁੱਛਿਆ ਜੀ ਮੇਰਾ।
ਕੁਛ ਕੀ ਕਹਿੰਦਾ ਸੀਗਾ ਆ ਕੇ ਤੁਹਾਨੂੰ, ਕੋਈ ਦੱਸਿਆ, ਕੋਈ ਨਾਮ ਵਗੈਰਾ ਦੱਸਿਆ?
ਫਿਰ ਇਹਨੇ ਮੇਰੇ ਤੋਂ ਇੱਕ ਰੁਪਇਆ ਸੈਂਡ ਕਰਾਇਆ ਜੀ। ਇੱਕ ਰੁਪਇਆ ਸੈਂਡ ਕਰਾਉਂਦੇ ਸਾਰ ਹੀ ਇਹਨੇ ਮੇਰਾ ਕੋਡ ਦੇਖ ਲਿਆ ਬਾਈ ਨੇ, ਫਿਰ ਨਾਲ ਦੇ ਨਾਲ ਫੋਨ।
ਕੋਈ ਸ਼ਿਕਾਇਤ ਵਗੈਰਾ ਕੀਤੀ ਹੈ ਤੁਸੀਂ?
ਮੈਂ ਕਰੀ ਹੋਈ ਕਸਤੂਰਬਾ ਥਾਣੇ ਦੇ ਵਿੱਚ ਕੰਪਲੇਂਟ ਕਰੀ ਹੋਈ ਹੈ ਜੀ। ਹਾਂਜੀ ਹਾਂ, ਫੜਨਾ ਚਾਹੀਦਾ ਜੀ ਜਲਦ ਤੋਂ ਜਲਦ, ਕਿਉਂਕਿ ਇਹ ਬਹੁਤ ਤਿੰਨ ਦੋ ਤਿੰਨ ਜਗ੍ਹਾ 'ਤੇ ਹੋਰ ਵੀ ਇਹਨੇ ਕਰਿਆ ਜੀ ਐਵੇਂ।
ਤਾਂ ਉਧਰ ਪੰਕਜ ਕਰਿਆਨਾ ਸਟੋਰ ਦੇ ਨਾਲ ਉੱਨੀ ਹਜ਼ਾਰ ਰੁਪਏ ਦੀ ਠੱਗੀ ਹੋਈ ਹੈ।
ਮੇਰੇ ਕੋਲ ਸੋਲਾਂ ਤਰੀਕ ਨੂੰ ਆਇਆ ਸੀ ਜੀ, ਕਹਿੰਦਾ ਸਕੈਨਰ ਲਾਉਣਾ ਗੂਗਲ ਪੇ ਦਾ। ਮੈਂ ਕਿਹਾ ਹਾਂਜੀ ਲਾਉਣਾ ਜੀ। ਸੋਲਾਂ ਤਰੀਕ ਨੂੰ ਮੇਰੇ ਕੋਲ ਆਰਡਰ ਲੈ ਕੇ ਚਲਾ ਗਿਆ ਸਕੈਨਰ ਦਾ। ਸਤਾਰਾਂ ਤਰੀਕ ਨੂੰ ਮੇਰੇ ਕੋਲ ਸਕੈਨਰ ਆ ਗਿਆ।
ਅਠਾਰਾਂ ਤਰੀਕ ਨੂੰ ਮੈਨੂੰ ਫੋਨ ਕਰਦਾ ਜੀ, ਮੈਂ ਨਾ ਸਕੈਨਰ ਤੁਹਾਨੂੰ ਵੱਡਾ ਲਾ ਦਿੰਦਾ। ਮੈਂ ਕਿਹਾ ਠੀਕ ਹੈ। ਫਿਰ ਮੇਰੇ ਕੋਲ ਆਇਆ, ਮੈਨੂੰ ਉਲਝਾ ਕੇ ਮੇਰੇ ਮੇਰਾ ਮੋਬਾਇਲ ਲੈ ਗਿਆ ਚੱਕ ਕੇ। ਮੋਬਾਇਲ ਲੈ ਕੇ ਚੱਕ ਕੇ ਫਿਰ ਮੈਂ ਇਹਨੂੰ ਫੋਨ ਕਰਦਾ ਰਿਹਾ, ਇਹਨੇ ਫੋਨ ਨਹੀਂ ਚੱਕਿਆ ਮੇਰਾ। ਮੈਂ ਫਿਰ ਆਪਣਾ ਬਲੋ ਅਕਾਊਂਟ ਬਲੋਕ ਕਰਿਆ। ਉਸ ਟਾਈਮ ਤੱਕ ਇਹ ਮੇਰੇ ਅਠਵੰਜਾ ਹਜ਼ਾਰ ਛੇ ਸੌ ਰੁਪਇਆ ਬੈਂਕ 'ਚੋਂ ਕਢਵਾ ਚੁੱਕਿਆ ਸੀਗਾ। ਤਿੰਨ ਅਕਾਊਂਟ ਹੈ ਮੇਰੇ, ਉਹ ਤਿੰਨਾਂ 'ਚੋਂ ਬਵੰਜਾ ਹਜ਼ਾਰ ਇੱਕ 'ਚੋਂ, ਛਿਆਹਠ ਸੌ ਦੋ ਅਕਾਊਂਟਾਂ ਵਿੱਚ ਕਢਵਾ ਚੁੱਕਿਆ ਸੀ ਉਹ। ਫਿਰ ਉਹ ਮ- ਮੇਰੀ ਕੁੜੀ ਨਾਲ ਗੱਲ ਕਰੀ ਉਹਦੇ ਨਾਲ, ਕਹਿੰਦਾ ਜੀ ਮੈਂ ਤਿੰਨ ਵਜੇ ਤੁਹਾਡਾ ਮੋਬਾਇਲ ਤੁਹਾਡੇ ਕੋਲ ਤੋਂ ਪਹੁੰਚ ਜਾਏਗਾ ਪਟਿਆਲੇ। ਫਿਰ ਮੁੰਡਾ ਮੇਰਾ ਉੱਥੇ ਬਾਈਪਾਸ 'ਤੇ ਖੜ੍ਹਾ ਰਿਹਾ। ਉਹਨੇ ਬੰਦੇ ਨੇ ਬਨੂੜ ਜਾ ਕੇ ਕਨਫੈਕਸ਼ਨਰੀ ਦੁਕਾਨ ਹੈ ਕੋਈ, ਉੱਥੇ ਜਾ ਕੇ ਮੋਬਾਇਲ ਦੇ ਦਿੱਤਾ। ਮੇਰੀ ਕੁੜੀ ਨੂੰ ਫੋਨ ਕਰਦਾ, ਕਹਿੰਦਾ ਜੀ ਮੈਂ ਉੱਥੇ ਮੋਬਾਇਲ ਦੇ ਦਿੱਤਾ, ਤੁਸੀਂ ਆਪਣਾ ਮੋਬਾਇਲ ਉੱਥੋਂ ਮੰਗਵਾ ਲਓ। ਮੁੰਡਾ ਮੇਰਾ ਗਿਆ ਤਿੰਨ ਵਜੇ, ਉੱਥੋਂ ਮੋਬਾਇਲ ਲੈ ਕੇ ਆਇਆ।
ਇਹਦੀ ਰਿਪੋਰਟ ਲਿਖਾ ਦਿੱਤੀ ਗਈ ਹੈ?
ਰਿਪੋਰਟ ਲਿਖਾਈ ਹੈ ਜੀ, ਪਟਿਆਲੇ ਸਾਈਬਰ ਕ੍ਰਾਈਮ ਲਿਖਾਈ ਹੈ, ਇੱਥੇ ਕੰਪਲੇਂਟ ਕਰੀ ਹੈ। ਇਹਦੇ ਕੇ ਕਹਿੰਦੇ ਜੀ ਉਹਨਾਂ ਦਾ ਕੰਮ ਹੈ, ਸਾਡਾ ਕੰਮ ਨਹੀਂ ਹੈਗਾ ਇਹ।